ਯਾਰ ਗੁਰਜੀਤ, ਕਿੱਥੇ ਜਾ ਰਿਹਾ ਹੈ? ਰੁਕ, ਮੈਂ ਵੀ ਤੇਰੇ ਨਾਲ ਚੱਲਦਾ ਹਾਂ। ਇਹ ਕਹਿੰਦਾ ਹੋਇਆ ਉਸ ਦਾ ਮਿੱਤਰ ਅਮਰੀਕ ਆਪਣੇ ਮਿੱਤਰ ਦੇ ਨਾਲ ਹੋ ਲਿਆ। ਯਾਰ, ਅੱਜ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ 'ਤੇ ਰੈੱਡ ਕਰਾਸ ਵੱਲੋਂ ਖੂਨਦਾਨ ਕੈਂਪ ਲੱਗ ਰਿਹਾ, ਮੈਂ ਖੂਨਦਾਨ ਕਰਨ ਚੱਲਿਆ ਸੀ। ਚੰਗਾ ਹੋਇਆ ਇਸ ਮਹਾਕੁੰਭ ਵਿੱਚ ਤੇਰਾ ਵੀ ਹਿੱਸਾ ਪੈ ਜਾਵੇਗਾ। ਉਹ ਨਾ ਬਾਬਾ ਨਾ, ਤੈਨੂੰ ਮੁਬਾਰਕ ਹੋਵੇ ਅਜਿਹਾ ਕੰਮ। ਮੈਂ ਨਹੀਂ ਜਾਣਾ ਯਾਰ ਤੇਰੇ ਨਾਲ, ਐਵੇਂ ਹੀ ਰਾਹ ਜਾਂਦੇ ਖੂਨ ਦੀ ਬੋਤਲ ਕਢਵਾ ਕੇ ਬਹਿ ਜਾਈਏ। ਭਾਈ ਮੈਨੂੰ ਪਹਿਲਾਂ ਪਤਾ ਹੁੰਦਾ ਕਿ ਤੂੰ ਅਜਿਹੇ ਵਿਹਲੜ ਕੰਮ ਚੱਲਿਆ ਏਂ, ਮੈਂ ਨਹੀਂ ਆਉਣਾ ਸੀ ਤੇਰੇ ਨਾਲ। ਯਾਰ ਐਵੇਂ ਨਾ ਘਬਰਾ, ਕੋਈ ਨੁਕਸਾਨ ਨਹੀਂ ਹੁੰਦਾ ਖੂਨਦਾਨ ਕਰਨ ਨਾਲ। ਆਹ ਮੈਨੂੰ ਹੀ ਵੇਖ ਲੈ, 31ਵੀਂ ਵਾਰ ਚੱਲਿਆ, ਮੈਨੂੰ ਤਾਂ ਕੁਛ ਨਹੀਂ ਹੋਇਆ। ਨਹੀਂ ਯਾਰ, ਤੈਨੂੰ ਨਹੀਂ ਪਤਾ, ਕਹਿੰਦੇ ਆ ਬਈ ਖੂਨ ਦੇਣ ਨਾਲ ਕਮਜ਼ੋਰੀ ਆ ਜਾਂਦੀ ਆ ਅਤੇ ਏਡਜ਼ ਵਰਗੀ ਬਿਮਾਰੀ ਵੀ ਹੋ ਸਕਦੀ ਆ। ਉਹ ਭੋਲਿਆ ਪੰਛੀ, ਤੈਨੂੰ ਕਿਹਨੇ ਵਹਿਮ ਪਾ ਤਾ? ਯਾਰ ਅਜਿਹਾ ਕੁਛ ਨਹੀਂ ਹੁੰਦਾ। ਨਾਲੇ ਡਾਕਟਰ ਕਹਿੰਦੇ ਨੇ ਕਿ 18 ਸਾਲ ਦਾ ਨੌਜਵਾਨ ਜਿਸ ਨੂੰ ਕੋਈ ਬਿਮਾਰੀ ਜਾਂ ਬੁਖਾਰ ਨਾ ਹੋਵੇ, ਉਹ ਬਿਨਾਂ ਕਿਸੇ ਵਹਿਮ ਦੇ ਖੂਨਦਾਨ ਕਰ ਸਕਦਾ ਹੈ। ਨਾ ਬਾਈ, ਮੈਂ ਤਾਂ ਚੱਲਿਆ, ਤੂੰ ਹੀ ਕਰ ਭਲਾ ਖੂਨਦਾਨ ਕਰਕੇ। ਇਹ ਕਹਿੰਦਾ ਹੋਇਆ ਅਮਰੀਕ ਉੱਥੋਂ ਚਲਾ ਗਿਆ ਅਤੇ ਦੂਜੇ ਪਾਸੇ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ 'ਤੇ ਗੁਰਜੀਤ ਨੇ ਖੂਨਦਾਨ ਕਰਕੇ ਆਪਣਾ ਫਰਜ਼ ਨਿਭਾਇਆ। ਅਮਰੀਕ ਵਾਪਸ ਆਪਣੇ ਘਰ ਆਉਂਦਾ ਹੈ, ਜਿੱਥੇ ਉਸ ਦੀ ਬੇਬੇ ਤਾਰ 'ਤੇ ਕੱਪੜੇ ਸੁੱਕਣੇ ਪਾ ਰਹੀ ਸੀ। ਅੱਜ ਤਾਂ ਮਸਾਂ ਹੀ ਬਚੇ ਆਂ ਗੁਰਜੀਤ ਕੋਲੋਂ। ਕਿਉਂ ਪੁੱਤ, ਕੀ ਹੋ ਗਿਆ ਸੀ ਅਜਿਹਾ? ਬਸ ਬੇਬੇ, ਖੂਨਦਾਨ ਕਰਨ ਚੱਲਿਆ ਸੀ ਅਤੇ ਮੈਨੂੰ ਵੀ ਨਾਲ ਲਿਜਾਂਦਾ ਸੀ, ਪਰ ਮੈਂ ਤਾਂ ਉਸ ਤੋਂ ਖਹਿੜਾ ਛੁਡਾ ਕੇ ਆ ਗਿਆ। ਚੱਲ ਚੰਗਾ ਕੀਤਾ। ਹਾਏ ਵੇ ਮੈਂ ਮਰ ਗਈ। ਇੰਜ ਬੋਲਦੀ ਅਮਰੀਕ ਦੀ ਬੇਬੇ ਧੜਾਮ ਨਾਲ ਥੱਲੇ ਡਿੱਗ ਪਈ, ਕਿਉਂਕਿ ਉਸ ਦਾ ਪੈਰ ਫਿਸਲ ਗਿਆ ਸੀ। ਬੇਬੇ, ਕੀ ਹੋ ਗਿਆ ਬੇਬੇ ਨੂੰ? ਵੇ ਬੰਤਿਆ, ਛੇਤੀ ਆ, ਬੇਬੇ ਨੂੰ ਡਾਕਟਰ ਕੋਲ ਲੈ ਚੱਲੀਏ। ਡਾਕਟਰ ਸਾਹਿਬ, ਮੇਰੀ ਬੇਬੇ ਠੀਕ ਤਾਂ ਹੈ? ਜੇ ਇਹਨੂੰ ਕੁਝ ਹੋ ਗਿਆ ਤਾਂ ਮੈਂ ਵੀ ਨਹੀਂ ਰਹਿਣਾ। ਬੇਬੇ ਨੂੰ ਛੇਤੀ ਠੀਕ ਕਰ ਦਿਓ। ਇਹ ਕਹਿੰਦਾ ਅਮਰੀਕ ਡਾਕਟਰ ਅੱਗੇ ਲੇਲੜੀਆਂ ਕੱਢ ਰਿਹਾ ਸੀ। ਬਈ ਛੇਤੀ ਤੋਂ ਖੂਨ ਦਾ ਪ੍ਰਬੰਧ ਕਰ, ਤੇਰੀ ਬੇਬੇ ਦਾ ਆਪਰੇਸ਼ਨ ਕਰਨਾ ਪਊ, ਸਿਰ 'ਤੇ ਗਹਿਰਾ ਜ਼ਖਮ ਹੈ। ਡਾਕਟਰ ਸਾਹਿਬ, ਅਸੀਂ ਖੂਨ ਦਾ ਇੰਤਜ਼ਾਮ ਕਿੱਥੋਂ ਕਰੀਏ? ਤੁਸੀਂ ਪੈਸੇ ਲੈ ਲਵੋ ਅਤੇ ਆਪ ਹੀ ਇੰਤਜ਼ਾਮ ਕਰ ਲਓ। ਬਈ ਸਾਡੇ ਕੋਲ ਇਸ ਸਮੇਂ ਇਸ ਗਰੁੱਪ ਦਾ ਖੂਨ ਨਹੀਂ ਹੈ, ਤੁਸੀਂ ਆਪਣਾ ਖੂਨ ਦੇ ਦਿਓ ਜਾਂ ਕਿਸੇ ਵੀ ਮਿੱਤਰ ਰਿਸ਼ਤੇਦਾਰ ਕੋਲੋਂ ਪ੍ਰਬੰਧ ਕਰੋ ਅਤੇ ਜੋ ਕਰਨਾ ਹੈ ਛੇਤੀ ਕਰੋ, ਸਾਡੇ ਕੋਲ ਜ਼ਿਆਦਾ ਸਮਾਂ ਨਹੀਂ ਹੈ। ਇਹ ਕਹਿੰਦਾ ਹੋਇਆ ਡਾਕਟਰ ਹੋਰ ਮਰੀਜ਼ਾਂ ਨੂੰ ਵੇਖਣ ਲੱਗ ਪਿਆ। ਅਮਰੀਕ ਆਪਣਾ ਖੂਨ ਦੇਣ ਲਈ ਤਿਆਰ ਨਾ ਹੋ ਸਕਿਆ ਅਤੇ ਦੂਜੇ ਪਾਸੇ ਆਪਣੀ ਬੇਬੇ ਦੀ ਹਾਲਾਤ ਉਸ ਤੋਂ ਵੇਖੇ ਨਹੀਂ ਜਾ ਰਹੇ ਸਨ। ਦੁਚਿੱਤੇਪਨ ਵਿੱਚ ਉਸਨੇ ਕਈ ਥਾਵਾਂ 'ਤੇ ਫੋਨ ਘੁਮਾਏ, ਪਰ ਉਸਦੇ ਪੱਲੇ ਨਿਰਾਸ਼ਾ ਹੀ ਪਈ ਅਤੇ ਉਸਨੂੰ ਕੁਝ ਵੀ ਨਹੀਂ ਸੀ ਸੁੱਝ ਰਿਹਾ। ਅਖੀਰ ਉਸਨੇ ਗੁਰਜੀਤ ਨੂੰ ਫੋਨ ਕਰ ਸਾਰੀ ਘਟਨਾ ਦੱਸੀ ਅਤੇ ਖੂਨ ਦਾ ਪ੍ਰਬੰਧ ਕਰਨ ਲਈ ਕਿਹਾ। ਗੁਰਜੀਤ ਨੇ ਹਸਪਤਾਲ ਪਹੁੰਚਣ ਤੱਕ ਰੈੱਡ ਕਰਾਸ ਫੋਨ ਕਰ ਖੂਨ ਦਾ ਇੰਤਜ਼ਾਮ ਕਰ ਦਿੱਤਾ ਤੇ ਇਸ ਤਰ੍ਹਾਂ ਉਸਦੇ ਬੇਬੇ ਦਾ ਆਪਰੇਸ਼ਨ ਠੀਕ ਹੋ ਗਿਆ। ਡਾਕਟਰ ਨੇ ਅਮਰੀਕ ਨੂੰ ਕਿਹਾ, ਜੇਕਰ ਅੱਜ ਗੁਰਜੀਤ ਸਮੇਂ 'ਤੇ ਨਾ ਪਹੁੰਚਦਾ ਤਾਂ ਤੇਰੀ ਬੇਬੇ ਨੂੰ ਬਚਾਉਣਾ ਬੜਾ ਔਖਾ ਸੀ। ਆਪਣੇ ਮਿੱਤਰ ਦਾ ਧੰਨਵਾਦ ਕਰ ਜਿਸ ਨੇ ਖੂਨ ਦਾ ਇੰਤਜ਼ਾਮ ਕਰਕੇ ਤੇਰੀ ਬੇਬੇ ਨੂੰ ਬਚਾ ਲਿਆ।
ਅਮਰੀਕ ਗੁਰਜੀਤ ਨਾਲ ਅੱਖ ਨਹੀਂ ਮਿਲਾ ਪਾ ਰਿਹਾ ਸੀ। ਗੁਰਜੀਤ ਨੇ ਅਮਰੀਕ ਦੇ ਮੋਢੇ 'ਤੇ ਹੱਥ ਰੱਖ ਉਸ ਨੂੰ ਤਸੱਲੀ ਦਿੱਤੀ ਅਤੇ ਕਿਹਾ, "ਡੁੱਲ੍ਹੇ ਬੇਰਾਂ ਦਾ ਅਜੇ ਵੀ ਕੁਝ ਨਹੀਂ ਵਿਗੜਿਆ, ਸੰਭਲ ਜਾ।" ਗੁਰਜੀਤ ਦੀ ਗੱਲ ਸੁਣ ਅਮਰੀਕ ਨੇ ਵਹਿਮ ਛੱਡ ਖੂਨਦਾਨ ਕਰਨ ਦਾ ਪ੍ਰਣ ਲਿਆ।